ਇੱਕ ਮਹੀਨੇ ਤੋਂ ਪਾਣੀ ਚੱਲ ਰਿਹਾ। ਤੁਸੀਂ ਬੰਨ ਜਿਹੜਾ ਉਹਦੀ ਹਾਲਤ ਜਿਹੜੀ ਬੜੀ ਖਸਤਾ ਹੈ। ਅਸੀਂ ਬਾਰ-ਬਾਰ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਕਿ ਇਹਨੂੰ ਮਜ਼ਬੂਤ ਕੀਤਾ ਜਾਏ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਅਚਾਨਕ ਉੱਪਰ ਬਾਰਿਸ਼ ਹੋਣਾ ਚੱਕੀ ਬੰਨ- ਅ, ਦਰਿਆ ਦਾ ਜਿਹੜਾ ਪਾਣੀ ਹੈ ਬਹੁਤ ਜ਼ਿਆਦਾ ਆ ਗਿਆ ਹੈ। ਉਹਦੇ ਕਾਰਨ ਸਾਡੇ ਜਿਹੜੇ ਦੋ ਤਿੰਨ ਪਿੰਡ ਹੈ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਮਚੀ ਹੈ। ਫਸਲ ਸਰ ਘੱਟੋ ਘੱਟ ਪੰਜ ਸੌ ਏਕੜ ਜਿਹੜੀ ਅ, ਗੰਨੇ ਦੀ ਤੇ ਵਿੱਚ ਝੋਨੇ ਦੀ ਫਸਲ ਬਰਬਾਦ ਹੋ ਗਈ।
ਚੱਕੀ ਦਾ ਪਾਣੀ ਇੰਨੀ ਕੁ ਸਪੀਡ ਨਾਲ ਆਇਆ ਕਿ ਲੋਕਾਂ ਨੂੰ ਆਪਣਾ ਆਪ ਸਾਂਭਣ ਵੀ ਨਹੀਂ ਦਿੱਤਾ।
ਹਿਮਾਚਲ ਪ੍ਰਦੇਸ਼ ਦੇ ਵਿੱਚ ਹੋ ਰਹੀ ਲਗਾਤਾਰ ਬਰਸਾਤ ਦੇ ਕਾਰਨ ਤੇ punjab ਦੇ ਵਿੱਚ ਜਿਹੜੀ ਬੀਤੇ ਦਿਨ ਤੋਂ ਹੋ ਰਹੀ ਬਰਸਾਤ ਦੇ ਕਾਰਨ Pongdam ਦਾ ਪਾਣੀ ਜਿੱਥੇ ਹੈਗਾ ਬਿਆਸ ਨਦੀ ਦੇ ਵਿੱਚ ਛੱਡਿਆ ਗਿਆ ਤੇ ਬਿਆਸ ਨਦੀ ਇਸ ਵੇਲੇ ਪੂਰੇ ਉਫਾਨ ਤੇ ਹੈ। ਔਰ ਜੇਕਰ ਗੱਲ ਕਰੀਏ ਤੇ ਬਿਆਸ ਨਦੀ ਦੇ ਵਿੱਚ ਇੱਕ ਹੋਰ ਨਦੀ ਜਿਹੜੀ ਹੈਗੀ ਹੈ ਚੱਕੀ ਨਦੀ, ਉਹ ਵੀ ਬਿਆਸ ਦੇ ਵਿੱਚ ਰਲ ਕੇ ਇਸ ਵੇਲੇ ਬਿਆਸ ਨਦੀ ਦੇ ਵਿੱਚ ਜਿਹੜਾ ਹੈਗਾ ਬਿਲਕੁਲ ਤੂਫਾਨ ਮਚਾਇਆ ਹੋਇਆ। ਜੇਕਰ ਗੱਲ ਕਰੀਏ ਤੇ ਇਹ ਉਹ ਪਿੰਡ ਹਨ ਜਿਹੜੇ ਕਿ ਬਲਾਕ ਮੁਕੇਰੀਆਂ ਅਧੀਨ ਪੈਂਦੇ ਪਿੰਡ ਹਲੇੜ ਜਨਾਰਦਨ ਤੇ ਮੋਤਲਾ ਮੰਡ, ਅ, ਜਿੱਥੇ ਕਿ ਇਹ ਪਾਣੀ ਨੇ ਇੱਕ ਤੁਸੀਂ ਬੰਨ ਜਿਹੜਾ ਹੈਗਾ ਜਿੱਥੇ ਖੜੇ ਆ ਤੁਸੀਂ ਬੰਨ ਕੱਲ ਤੋੜ ਦਿੱਤਾ ਸੀ ਤੇ ਭਾਵੇਂ ਕਿ ਲੋਕਾਂ ਨੇ ਰਲ ਕੇ ਤੇ ਤੋੜੇ ਵਗੈਰਾ ਲਗਾ ਕੇ ਕੋਈ ਬਚਾਅ ਤੇ ਕੀਤਾ, ਪਰ ਫਿਰ ਵੀ ਪਿੰਡ ਦੇ ਚਾਰੇ ਪਾਸੇ ਜਿਹੜਾ ਹੈਗਾ ਪਾਣੀ ਦਾ ਵਹਾਅ ਇੰਨੀ ਤੇਜ਼ ਹੈ ਕਿ ਲੋਕਾਂ ਲਈ ਸਿਰਦਰਦੀ ਬਣਿਆ ਹੋਇਆ, ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਨਾਲ ਹਲੇੜ ਦੇ ਸਰਪੰਚ ਹੈਗੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕੀ ਨਾਮ ਆਪਣਾ?
ਮੇਰਾ ਨਾਮ ਸੁਲਿੰਦਰ ਕੁਮਾਰ ਹੈ ਜੀ।
ਕੀ ਤੁਹਾਨੂੰ ਲੱਗਦਾ ਵੀ ਜਿਹੜਾ ਹੁਣ ਆਹ ਰਾਤ ਤੁਸੀਂ ਬੰਨ ਜਿਹੜਾ ਟੁੱਟਾ ਹੈਗਾ, ਜਿਹਦੇ ਨਾਲ ਪਾਣੀ ਨੇ ਸਾਰੇ ਪਾਸੇ ਜਿਹੜਾ ਹੈਗਾ ਇਸ ਵੇਲੇ ਤੂਫਾਨ ਮਚਾਇਆ ਹੋਇਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ ਕੱਲ ਇੱਕ ਮਹੀਨੇ ਤੋਂ ਪਾਣੀ ਚੱਲ ਰਿਹਾ। ਤੁਸੀਂ ਬੰਨ ਜਿਹੜਾ ਉਹਦੀ ਹਾਲਤ ਜਿਹੜੀ ਬੜੀ ਖਸਤਾ ਹੈ। ਅਸੀਂ ਬਾਰ-ਬਾਰ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਕਿ ਇਹਨੂੰ ਮਜ਼ਬੂਤ ਕੀਤਾ ਜਾਏ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਤੇ ਕੱਲ ਅਚਾਨਕ ਉੱਪਰ ਬਾਰਿਸ਼ ਹੋਣਾ ਚੱਕੀ ਬੰਨ- ਅ, ਦਰਿਆ ਦਾ ਜਿਹੜਾ ਪਾਣੀ ਹੈ ਬਹੁਤ ਜ਼ਿਆਦਾ ਆ ਗਿਆ ਹੈ। ਉਹਦੇ ਕਾਰਨ ਸਾਡੇ ਜਿਹੜੇ ਦੋ ਤਿੰਨ ਪਿੰਡ ਹੈ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਮਚੀ ਹੈ।
ਬਹੁਤ ਜ਼ਿਆਦਾ ਤਬਾਹੀ ਮਚੀ ਹੈ, ਕਿ ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਫਸਲ ਸਰ ਘੱਟੋ ਘੱਟ ਪੰਜ ਸੌ ਏਕੜ ਜਿਹੜੀ ਅ, ਗੰਨੇ ਦੀ ਤੇ ਵਿੱਚ ਝੋਨੇ ਦੀ ਫਸਲ ਬਰਬਾਦ ਹੋ ਗਈ।
ਜੇਕਰ ਗੱਲ ਕਰੀਏ ਤੇ ਕੀ ਪ੍ਰਸ਼ਾਸਨ ਅਧਿਕਾਰੀਆਂ ਨੂੰ ਤੁਸੀਂ ਪਹਿਲੇ ਇਹਦੀ ਇਤਲਾਹ ਦਿੱਤੀ ਸੀ?
ਸਰ ਬਾਰ-ਬਾਰ ਪਿੰਡਾਂ ਵੱਲੋਂ ਇਤਲਾਹ ਦਿੱਤੀ ਜਾ ਰਹੀ ਸਾਰੇ ਪਿੰਡਾਂ ਰਲ ਕੇ, ਪਰ ਕਿਸੇ ਪ੍ਰਸ਼ਾਸਨ ਵਾਲੇ ਨੇ ਕੋਈ ਵੀ ਇਹਦੇ ਵੱਲ ਧਿਆਨ ਨਹੀਂ ਦਿੱਤਾ।
ਤੁਹਾਡੇ ਕੋਲ ਹੁਣ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਾ ਹੋਵੇ?
ਨਹੀਂ, ਇੱਦਾਂ ਤਾਂ ਕੋਈ ਨਹੀਂ ਸਰ ਪਹੁੰਚੇ ਜੀ।
ਅਜੇ ਤੱਕ ਕੋਈ ਨਹੀਂ ਪਹੁੰਚਿਆ।
ਕੱਲ ਕੁਝ ਪ੍ਰਸ਼ਾਸਨ ਅਧਿਕਾਰੀ ਆਏ ਆ, ਸਾਡੇ ਜਿਹੜੇ ਪਿੰਡ ਦਾ ਬ੍ਰਿਜ ਆ ਉੱਥੋਂ ਹੀ ਜੰਪ ਵਾਪਸ ਚੱਲ ਗਏ ਆ।
ਸਾਡੇ ਨਾਲ ਜੇਕਰ ਗੱਲ ਕਰੀਏ ਸਰਪੰਚ ਜਿਹੜੇ ਹਲੇੜ ਹੈਗੇ ਸੀ ਤੇ ਅੱਗੇ ਅਸੀਂ ਦਿਖਾ ਲਿਆ ਤੁਹਾਨੂੰ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਆ ਜਿਹੜੇ ਤੋੜੇ ਲਗਾਏ ਹੋਏ ਨੇ ਤੇ ਇਸ ਦੇ ਨਾਲ ਮਿੱਟੀ ਦੀ ਜਿਹੜੀ ਭਰਤੀ ਹੈਗੀ ਆ ਉਹ ਪਾਈ ਹੋਈ ਹੈ। ਸਾਡੇ ਨਾਲ ਆ, ਗੱਲ ਕਰਦੇ ਆ, ਅੱਗੇ ਵੀ ਆਓ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਸਾਰੇ ਦ੍ਰਿਸ਼ ਦਿਖਾ ਲਏ, ਤਸਵੀਰਾਂ ਦਿਖਾ ਲਈਆਂ ਜਾਣ। ਸਾਡੇ ਨਾਲ ਮੁਕੇਰੀਆਂ ਦੇ ਐਸਐਚਓ ਸਰਦਾਰ ਜੋਗਿੰਦਰ ਸਿੰਘ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਉਹ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਆਏ ਨੇ ਵੀ ਕੀ ਹਾਲਾਤ ਨੇ ਇਸ ਵੇਲੇ ਪਾਣੀ ਦੇ।
ਇਹ ਜਿਹੜਾ ਪਾਣੀ ਆਇਆ ਜੀ, Pong ਡੈਮ ਦਾ ਪਾਣੀ ਨਹੀਂ ਗਾ ਇਹ। ਕੱਲ ਜਿਹੜਾ ਚੱਕੀ ਵਾਲਾ ਪੁਲ ਹੈਗਾ, ਉਸ ਦਰਿਆ ਦਾ ਪਾਣੀ ਜਿਹੜਾ ਹੈਗਾ ਇੱਥੇ ਨੂੰ ਮਾਰ ਮਾਰੀ ਆ। ਉਹ ਪਾਣੀ ਵਧਣ ਕਰਕੇ, ਕਿਉਂਕਿ Pong ਡੈਮ ਤੋਂ ਤਾਂ ਬਹੁਤ ਤੇਈ ਹਜ਼ਾਰ ਕਿਊਸਕ ਪਾਣੀ ਆ ਰਿਹਾ ਸੀਗਾ ਕੱਲ ਸ਼ਾਮ ਦੇ ਟਾਈਮ। ਜਦੋਂ ਇਧਰੋਂ ਪਾਣੀ ਆ ਗਿਆ ਤਾਂ ਉਹਦੇ ਨਾਲ ਜਿਹੜਾ ਹੈਗਾ ਇੱਥੇ ਮੋਤਲੇ ਦੇ ਲਾਗੇ ਤਿੰਨ ਜਗ੍ਹਾ ਤੋਂ ਪਾੜ ਪੈ ਗਈ ਆ ਤੇ ਪਾੜ ਪੈਣ ਕਰਕੇ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਨਾਲ ਨਾਲ ਪਿੰਡ ਲੱਗਦੇ ਦਰਿਆ ਦੇ, ਉੱਥੇ ਪਾਣੀ ਆ ਗਿਆ ਸੀਗਾ। ਇਹਦੇ ਵਿੱਚ ਮੇਰੀ ਸਾਡੇ ਸੀਨੀਅਰ ਅਫਸਰਾਂ ਨਾਲ ਵੀ ਗੱਲਬਾਤ ਹੋ ਗਈ, ਐਸਡੀਐਮ ਸਾਹਿਬ ਵੀ ਆ ਰਹੇ, ਕੁਝ ਟੀਮਾਂ ਆ ਰਹੀਆਂ, ਅਸੀਂ ਇਹਨਾਂ ਤੇ ਬੋਰੇ ਭਰਾ ਕੇ ਲਵਾ ਰਹੇ ਹਾਂ ਇਮੀਡੀਏਟਲੀ ਜਲਦੀ। ਪਰ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਜੇ ਕੋਈ ਬੱਚੇ ਆ ਤੇ ਔਰਤਾਂ ਹੈਗੀਆਂ, ਉਹ ਪਿੰਡਾਂ ਚੋਂ ਬਾਹਰ ਰੈਸਕਿਊ ਕੀਤੀਆਂ ਜਾਣ, ਹੁਣੇ ਲੈ ਕੇ ਚੱਲ ਜਾਣ, ਕਿਉਂਕਿ ਮੌਸਮ ਖਰਾਬ ਹੋ ਰਿਹਾ ਵਾ, ਪਾਣੀ ਦੁਬਾਰਾ ਵੀ ਆ ਸਕਦਾ ਚੱਕੀ ਵਾਲਾ। ਇਸ ਕਰਕੇ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ।
ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਬਿਆਸ ਦਰਿਆ ਨਦੀ ਹੈਗੀ ਹੈ, ਇਸ ਤੋਂ ਦੂਰੀ ਬਣਾ ਕੇ ਰੱਖੀ ਜਾਏ। ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ, ਪਾਣੀ ਦਾ ਵਹਾਅ ਫਿਰ ਤੇਜ਼ ਹੋ ਸਕਦਾ, ਕਿਉਂਕਿ ਅਫਸਰਾਂ ਦਾ ਕਹਿਣਾ ਹੈਗਾ ਕਿ ਪਾਣੀ ਜਿਹੜਾ ਹੈਗਾ ਦੁਬਾਰਾ ਵੀ ਇਹ ਪਹਿਲੇ ਦੀ ਤਰ੍ਹਾਂ, ਕੱਲ ਦੀ ਤਰ੍ਹਾਂ, ਰਾਤ ਦੀ ਤਰ੍ਹਾਂ ਫਿਰ ਦੁਬਾਰਾ ਉਸੇ ਤਰ੍ਹਾਂ ਹੀ ਤੇਜ਼ ਹੋ ਸਕਦਾ। ਸਾਡੇ ਨਾਲ ਨਜ਼ਦੀਕੀ ਪਿੰਡ ਦੇ ਨੌਜਵਾਨ ਹੈਗੇ ਨੇ ਰਾਮਪਾਲ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਸੀਂ ਵੀ ਕੀ ਹਾਲਾਤ ਨੇ ਇਸ ਵੇਲੇ ਪਾਣੀ ਦੇ।
ਦੇਖੋ ਜੀ, ਅਸੀਂ ਤਾਂ ਸੰਬੰਧਿਤ ਇਸੇ ਪਿੰਡ ਦੇ ਆ ਔਰ ਜਿਹੜਾ ਪਾਣੀ ਦਾ ਜਿਹੜਾ ਰੂਪ ਹੈਗਾ ਆ, ਇਹ ਸਮੇਂ-ਸਮੇਂ ਤੇ ਅਸੀਂ ਦੇਖਦੇ ਰਹਿੰਦੇ ਆ, ਲੇਕਿਨ ਜਿਹੜਾ ਪਾਣੀ ਕੱਲ ਆਇਆ ਆ, ਇਹ ਤੇਈ ਤੋਂ ਇਹ ਤੇਈ ਤੋਂ ਵੀ ਸਪੀਡ ਨਾਲ ਪਾਣੀ ਆਇਆ ਹੈ, ਕਿਉਂਕਿ ਇਹ ਚੱਕੀ ਦਾ ਪਾਣੀ ਇੰਨੀ ਕੁ ਸਪੀਡ ਨਾਲ ਆਇਆ ਕਿ ਲੋਕਾਂ ਨੂੰ ਆਪਣਾ ਆਪ ਸਾਂਭਣ ਵੀ ਨਹੀਂ ਦਿੱਤਾ। ਔਰ ਅਸੀਂ ਆਦਰਨੀय ਮਾਨਯੋਗ ਭਗਵੰਤ ਮਾਨ ਜੀ ਕੋਲੋਂ ਵੀ ਬੇਨਤੀ ਕਰਦੇ ਹਾਂ ਕਿ ਜਦੋਂ ਦੋ ਸਾਲ ਪਹਿਲੇ ਹੜ੍ਹ ਆਇਆ ਸੀਗਾ, ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਇਹ ਤੁਸੀਂ ਬੰਦ ਨੂੰ ਮਜ਼ਬੂਤ ਕਰਾਂਗੇ। ਅਸੀਂ ਬਾਰ-ਬਾਰ ਬਾਰ-ਬਾਰ ਤੁਹਾਡੇ ਮਾਧਿਅਮ ਦੇ ਦੁਆਰਾ ਅਸੀਂ ਪ੍ਰਸ਼ਾਸਨ ਨੂੰ ਵੀ ਸਮੇਂ-ਸਮੇਂ ਤੇ ਅਵਗਤ ਕਰਵਾਉਂਦੇ ਰਹਿੰਦੇ ਹਾਂ ਕਿ ਜਿਹੜਾ ਇਹ ਬਿਆਸ ਦਰਿਆ ਦੇ ਉੱਤੇ ਇੱਕ ਮਾਤਰ ਜਿਹੜਾ ਤੁਸੀਂ ਬੰਨ ਹੈਗਾ ਆ, ਜਿਹਨੂੰ ਲਗਭਗ ਵੀਹ ਪਿੰਡ ਲੱਗਦੇ ਨੇ, ਇਹਨਾਂ ਦੀ ਲਗਭਗ ਦੋ ਹਜ਼ਾਰ ਏਕੜ ਜਿਹੜੀ ਫਸਲ ਹੈ, ਗੰਨੇ ਦੀ ਫਸਲ, ਸਬਜ਼ੀਆਂ ਦੀ ਫਸਲ, ਪਸ਼ੂ ਲਈ ਚਾਰੇ ਦੀ ਫਸਲ, ਉਹ ਬਿਲਕੁਲ ਬਰਬਾਦ ਹੋ ਗਈ ਹੈ। ਔਰ ਜਿਹੜਾ ਮੁਆਵਜ਼ਾ ਹੈਗਾ ਆ, ਮੁਆਵਜ਼ਾ ਸਿਰਫ ਊਂਠ ਦੇ ਮੂੰਹ 'ਚ ਜੀਰੇ ਵਰਗਾ ਮਿਲਦਾ ਆ। ਅਸੀਂ ਆਦਰਨੀय ਸਰਕਾਰ ਕੋਲੋਂ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਕਿਸਾਨ ਦਾ ਤੇ ਅੱਗੇ ਲੱਕ ਟੁੱਟ ਗਿਆ, ਕਿਸਾਨ ਨੂੰ ਜਿਹੜਾ ਮੁਆਵਜ਼ਾ ਹੈਗਾ ਆ ਉਹ ਸੌ ਪਰਸੈਂਟ ਦੇਣਾ ਚਾਹੀਦਾ ਆ। ਔਰ ਜਿਹੜਾ ਤੁਸੀਂ ਬੰਦ ਹੈਗਾ ਆ, ਇਹਨੂੰ ਸਿਰਫ ਖਾਨਾ ਪੂਰਤੀ ਨਹੀਂ ਕਰਨੀ ਚਾਹੀਦੀ, ਇਹਦੀ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਆ ਮੁਰੰਮਤ ਕਰਨੀ ਚਾਹੀਦੀ ਆ, ਤਾਂ ਜੋ ਇਹ ਜਿਹੜਾ ਹਰ ਸਾਲ ਪਾਣੀ ਦਾ ਵੇਵ ਜਿਹੜਾ ਆ ਪਿੰਡਾਂ ਵੱਲ ਰੁੱਖ ਕਰ ਰਿਹਾ ਆ, ਇਹ ਜਾਨੀ ਮਾਲ ਦਾ ਨੁਕਸਾਨ ਔਰ ਘਰਾਂ ਦਾ ਨੁਕਸਾਨ ਜਿਹੜਾ ਹੋ ਰਿਹਾ ਹੈ ਲਗਾਤਾਰ, ਇਹਦੇ ਤੇ ਜਿਹੜਾ ਆ ਫੁੱਲ ਸਟਾਪ ਲਗਾਇਆ ਜਾਏ।
ਤੁਸੀਂ ਸੁਣਿਆ ਕਿ ਪਿੰਡ ਦੇ ਲੋਕਾਂ ਦਾ ਕਹਿਣਾ ਹੈਗਾ ਕਿ ਜੇਕਰ ਇਸੇ ਧੂਸੀ ਬੰਨ ਨੂੰ ਕੋਈ ਦਿਨ ਰਹਿੰਦਿਆਂ ਜੇਕਰ ਇਸ ਦਾ ਖਿਆਲ ਕੀਤਾ ਹੁੰਦਾ, ਧਿਆਨ ਕੀਤਾ ਹੁੰਦਾ, ਇਸ ਤੇ ਕੋਈ ਬੋਰੇ ਭਰ ਕੇ ਲਗਾਏ ਹੁੰਦੇ ਤੇ ਅੱਜ ਪਿੰਡਾਂ ਵਾਲਿਆਂ ਨੂੰ ਇਹ ਹਾਲਾਤ ਦਾ ਸਾਹਮਣਾ ਨਾ ਕਰਨਾ ਪੈਂਦਾ ਔਰ ਲੋਕਾਂ ਨੂੰ ਕੁਝ ਰਾਹਤ ਹੁੰਦੀ। ਕੈਮਰਾਮੈਨ ਲਕਸ਼ਮੀ ਬੰਟੀ ਦੇ ਨਾਲ ਤਰਸੇਮ ਪੱਪੂ, PTC News, Hoshiarpur.